ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਹਰ ਵੇਲੇ ਕੁਝ ਨਾ ਕੁਝ ਸੋਚਦੇ ਰਹਿੰਦੇ ਨੇ, ਜੋ ਆਪਣੇ ਬਾਰੇ ਬੜੀ ਚਿੰਤਾ ਕਰਦੇ ਹਨ ਕਿ ਮੇਰਾ ਪਤਾ ਨਹੀਂ ਕੀ ਬਣੇਗਾ, ਮੇਰੇ ਨਾਲ ਕੀ ਹੋਵੇਗਾ, ਜਾਂ ਫਿਰ ਕਈ ਮਨੁੱਖ ਆਪਣੇ ਬੱਚਿਆਂ ਦੇ ਬਾਰੇ ਬਹੁਤ ਚਿੰਤਾ ਕਰਦੇ ਨੇ, ਬੱਚਿਆਂ ਦੇ ਬਾਰੇ ਬਹੁਤ ਸੋਚਦੇ ਨੇ ਕਿ ਮੇਰੇ ਬੱਚੇ ਦਾ ਆਉਣ ਵਾਲਾ ਭਵਿੱਖ ਕਿਸ ਤਰ੍ਹਾਂ ਦਾ ਹੋਵੇਗਾ। ਤਾਂ ਜੋ ਵੀ ਮਨੁੱਖ ਬਹੁਤ ਜ਼ਿਆਦਾ ਸੋਚਦੇ ਨੇ, ਦੁਖੀ ਰਹਿੰਦੇ ਨੇ, ਚਿੰਤਾ ਦੇ ਵਿੱਚ ਰਹਿੰਦੇ ਨੇ, ਉਹ ਅੱਜ ਤੋਂ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿਓ, ਕਿਉਂਕਿ ਜਦੋਂ ਹੀ ਆਪਾਂ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿੱਤੇ, ਨਾਲ ਦੀ ਨਾਲ ਸਾਡੀਆਂ ਸਾਰੀਆਂ ਚਿੰਤਾਵਾਂ, ਪਰੇਸ਼ਾਨੀਆਂ ਦੇ ਹੱਲ ਹੋਣੇ ਸ਼ੁਰੂ ਹੋ ਜਾਣਗੇ। ਤਾਂ ਜੇਕਰ ਇਹ ਤਿੰਨ ਕੰਮ ਆਪਾਂ ਪਹਿਲਾਂ ਤੋਂ ਕਰਦੇ ਹਾਂ ਤਾਂ ਬਹੁਤ ਵਧੀਆ ਗੱਲ ਹੈ, ਪਰ ਜੇਕਰ ਇਹ ਤਿੰਨ ਕੰਮ ਨਹੀਂ ਕਰਦੇ ਤਾਂ ਅੱਜ ਤੋਂ ਹੀ ਕਰਨੇ ਸ਼ੁਰੂ ਕਰ ਦਿਓ, ਤਾਂ ਦੇਖਣਾ ਜ਼ਿੰਦਗੀ ਦੀਆਂ ਹਰ ਸਮੱਸਿਆਵਾਂ ਦਾ, ਹਰ ਮੁਸ਼ਕਲਾਂ ਦਾ ਹੱਲ ਹੋਣਾ ਸ਼ੁਰੂ ਹੋ ਜਾਵੇਗਾ। ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਉਹਨਾਂ ਮਨੁੱਖਾਂ ਦੇ ਉੱਤੇ ਕਿਰਪਾ ਕਰਨੀ ਪੈਂਦੀ ਹੈ, ਉਹਨਾਂ ਦੀ ਲਾਜ ਰੱਖਣੀ ਪੈਂਦੀ ਹੈ ਜੋ ਮਨੁੱਖ ਇਹ ਤਿੰਨ ਕੰਮ ਕਰਦੇ ਹਨ। ਫਿਰ ਅੱਜ ਦੀ ਵੀਡੀਓ ਦੇ ਵਿੱਚ ਜਾਣਦੇ ਹਾਂ ਉਹ ਕਿਹੜੇ ਤਿੰਨ ਕੰਮ ਹਨ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ ਜੀ, ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਸਾਖੀ ਸੁਣਨ ਤੋਂ ਬਾਅਦ ਸਾਡੇ ਮਨ ਦੀ ਸਾਰੀ ਚਿੰਤਾ, ਸਾਰੇ ਫਿਕਰ ਮੁੱਕ ਜਾਣਗੇ। ਇਹ ਸਾਖੀ ਕਬੀਰ ਜੀ ਦੇ ਸਮੇਂ ਦੀ ਹੈ। ਆਪਾਂ ਸਭ ਜਾਣਦੇ ਹਾਂ ਕਿ ਕਬੀਰ ਜੀ ਸੱਚ ਦੀ ਗੱਲ ਕਰਦੇ ਸੀ ਅਤੇ ਸੱਚ ਦੀ ਗੱਲ ਕਰਨ ਵਾਲਿਆਂ ਦੀ ਪ੍ਰਸ਼ੰਸਾ ਉਸਤਤ ਚਾਰੇ ਪਾਸੇ ਹੁੰਦੀ ਹੈ। ਇਸੇ ਹੀ ਤਰ੍ਹਾਂ ਕਬੀਰ ਜੀ ਦੀ ਉਸਤਤ, ਉਹਨਾਂ ਦੀ ਪ੍ਰਸ਼ੰਸਾ ਚਾਰੇ ਪਾਸੇ ਹੁੰਦੀ ਸੀ। ਉਹਨਾਂ ਦੀ ਵਡਿਆਈ ਚਾਰੇ ਪਾਸੇ ਫੈਲੀ ਹੋਈ ਸੀ। ਜੋ ਵੀ ਗਿਆਨੀ ਵਿਦਵਾਨ ਉਹਨਾਂ ਦੇ ਕੋਲ ਚਰਚਾ ਕਰਨ ਦੇ ਲਈ ਆਉਂਦਾ ਤਾਂ ਸੰਤ ਕਬੀਰ ਜੀ ਉਹਨਾਂ ਦੇ ਨਾਲ ਚਰਚਾ ਕਰਦੇ, ਉਹਦੇ ਹਰ ਇੱਕ ਸਵਾਲ ਦਾ ਜਵਾਬ ਦਿੰਦੇ ਅਤੇ ਉਸ ਮਨੁੱਖ ਨੂੰ ਸੰਤੁਸ਼ਟ ਕਰਕੇ ਹੀ ਭੇਜਦੇ ਸਨ। ਮਨ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਗਿਲਾ ਸ਼ਿਕਵਾ ਨਹੀਂ ਸੀ ਰਹਿਣ ਦਿੰਦੇ। ਤੇ ਕਹਿੰਦੇ ਇਹ ਗੱਲ ਫਿਰ ਚਾਰ ਚਫੇਰੇ ਫੈਲ ਗਈ। ਸਾਰੇ ਪਾਸੇ ਲੋਕ ਕਬੀਰ ਜੀ ਦੀ ਵਾਹ ਵਾਹ ਕਰਦੇ ਹਨ, ਕਬੀਰ ਜੀ ਦੀ ਗੱਲ ਕਰਦੇ ਨੇ ਕਿ ਕਬੀਰ ਜੀ ਤਾਂ ਹਰ ਮੁਸ਼ਕਲ ਦਾ ਹੱਲ ਕਰ ਦਿੰਦੇ ਨੇ, ਹਰ ਸਵਾਲ ਦਾ ਜਵਾਬ ਦਿੰਦੇ ਨੇ। ਕਬੀਰ ਜੀ ਦੇ ਕੋਲ ਹਰ ਮੁਸ਼ਕਲ ਦਾ ਹੱਲ ਹੈ। ਸਾਧ ਸੰਗਤ ਜੀ, ਕਹਿੰਦੇ ਨੇ ਕਿ ਜਦੋਂ ਮਾਨ ਸਨਮਾਨ ਵਡਿਆਈਆਂ ਮਿਲਦੀਆਂ ਨੇ ਤਾਂ ਦੂਜੇ ਪਾਸੇ ਨਾਲ ਨਾਲ ਕੁਝ ਵਿਰੋਧੀ, ਕੁਝ ਨਿੰਦਕ ਵੀ ਮਿਲਦੇ ਨੇ। ਤੇ ਕਹਿੰਦੇ ਇੱਕ ਪਾਸੇ ਤਾਂ ਲੋਕ ਕਬੀਰ ਜੀ ਦੀ ਵਡਿਆਈ ਕਰਦੇ ਸੀ, ਪ੍ਰਸ਼ੰਸਾ ਕਰਦੇ ਸੀ, ਪਰ ਦੂਸਰੇ ਪਾਸੇ ਕੁਝ ਲੋਕ ਜਿਨ੍ਹਾਂ ਦੀ ਦੁਕਾਨਦਾਰੀ ਬੰਦ ਹੋ ਚੁੱਕੀ ਸੀ, ਉਹ ਕਬੀਰ ਜੀ ਦੇ ਨਾਲ ਅੰਦਰੋਂ ਅੰਦਰੀ ਈਰਖਾ ਕਰਦੇ ਸੀ ਅਤੇ ਉਹ ਚਾਹੁੰਦੇ ਸੀ ਕਿ ਕੋਈ ਮੌਕਾ ਮਿਲੇ ਤਾਂ ਕਬੀਰ ਜੀ ਨੂੰ ਬਦਨਾਮ ਕਰੀਏ, ਇਹਨਾਂ ਨੂੰ ਨੀਚਾ ਦਿਖਾਈਏ। ਪਰ ਕਹਿੰਦੇ ਹੁਣ ਉਹਨਾਂ ਦੇ ਨਾਲ ਵਿਚਾਰ ਚਰਚਾ ਕਰਨੀ ਸੀ ਤਾਂ ਫਿਰ ਕੋਈ ਨਾ ਕੋਈ ਮੌਕਾ ਲੱਭ ਰਹੇ ਸੀ ਕਿ ਕਿਸੇ ਹੋਰ ਤਰੀਕੇ ਦੇ ਨਾਲ ਕਬੀਰ ਜੀ ਨੂੰ ਬਦਨਾਮ ਕਰੀਏ। ਤੇ ਕਹਿੰਦੇ ਮੌਕਾ ਲੱਭਦੇ ਰਹਿੰਦੇ ਸੀ ਤੇ ਇੱਕ ਦਿਨ ਮੌਕਾ ਮਿਲ ਗਿਆ, ਕਿਉਂਕਿ ਕਬੀਰ ਜੀ ਦੀ ਗਲੀ ਦੇ ਵਿੱਚੋਂ ਕਬੀਰ ਜੀ ਦੇ ਘਰ ਦੇ ਅੱਗੋਂ ਇੱਕ ਉਹਨਾਂ ਦਾ ਨਿੰਦਕ, ਉਹਨਾਂ ਦਾ ਵਿਰੋਧੀ ਲੰਘ ਰਿਹਾ ਸੀ। ਇੱਧਰ ਕਬੀਰ ਜੀ ਦੀ ਪਤਨੀ ਕਬੀਰ ਜੀ ਦੇ ਨਾਲ ਗੱਲ ਕਰ ਰਹੀ ਸੀ ਕਿ ਆਪਣੇ ਘਰ ਦੇ ਵਿੱਚ ਤੰਗੀ ਚੱਲ ਰਹੀ ਹੈ, ਆਪਣੇ ਘਰ ਦੇ ਵਿੱਚ ਰਾਸ਼ਨ ਪਾਣੀ ਨਹੀਂ ਹੈ, ਆਪਣਾ ਹੀ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੋ ਰਿਹਾ ਹੈ ਤੇ ਜੇ ਕਿਤੇ ਆਪਣੇ ਘਰ ਦੇ ਵਿੱਚ ਕੋਈ ਮਹਿਮਾਨ ਆ ਜਾਵੇ ਤਾਂ ਆਪਾਂ ਉਹਨੂੰ ਕੀ ਖਾਣ ਪੀਣ ਨੂੰ ਦੇਵਾਂਗੇ। ਤਾਂ ਕਹਿੰਦੇ ਇਹ ਗੱਲ ਕਬੀਰ ਜੀ ਉਸ ਨਿੰਦਕ, ਉਸ ਵਿਰੋਧੀ ਨੇ ਸੁਣ ਲਈ ਤੇ ਮਨ ਦੇ ਵਿੱਚ ਖੁਸ਼ ਹੋਇਆ ਕਿ ਆਹ ਮੌਕਾ ਬਹੁਤ ਵਧੀਆ ਹੈ। ਇਹ ਗੱਲ ਉਹਨੇ ਆਪਣੇ ਨਾਲ ਦੇ ਸਾਥੀਆਂ ਨੂੰ ਜਾ ਕੇ ਦੱਸੀ ਤਾਂ ਮਨ ਦੇ ਵਿੱਚ ਉਹਨਾਂ ਨੇ ਵਿਉਂਤ ਬਣਾਈ, ਇਹ ਮੌਕਾ ਹੱਥੋਂ ਨਹੀਂ ਜਾਣ ਦੇਣਾ। ਲੋਕ ਬਹੁਤ ਕਬੀਰ ਜੀ ਦੀ ਵਾਹ ਵਾਹ ਕਰਦੇ ਹਨ, ਪਰ ਹੁਣ ਆਪਾਂ ਇਸੇ ਗੱਲ ਦਾ ਫਾਇਦਾ ਚੁੱਕਾਂਗੇ। ਕਹਿੰਦੇ ਸਲਾਹ ਕਰਕੇ ਉਹਨਾਂ ਨੇ ਉਸ ਨਗਰ ਦੇ ਵਿੱਚ ਇਹ ਅਫਵਾਹ ਫੈਲਾ ਦਿੱਤੀ ਕਿ ਕੱਲ੍ਹ ਨੂੰ ਕਬੀਰ ਜੀ ਨੇ ਸਭ ਲੋਕਾਂ ਨੂੰ ਆਪਣੇ ਘਰ ਦੇ ਵਿੱਚ ਭੋਜਨ 'ਤੇ ਬੁਲਾਇਆ ਹੈ ਅਤੇ ਨਾਲ ਨਾਲ ਕਾਫੀ ਸਾਰਾ ਦਾਨ ਪੁੰਨ ਵੀ ਕਰਨਗੇ। ਕਹਿੰਦੇ ਲੋਕ ਬੜੇ ਖੁਸ਼ ਹੋਏ ਕਿ ਕਬੀਰ ਜੀ ਦੇ ਘਰ ਦੇ ਵਿੱਚ ਭੋਜਨ ਹੈ, ਦਾਨ ਪੁੰਨ ਵੀ ਕਰਨਗੇ ਅਤੇ ਨਾਲ ਗਿਆਨ ਦੀ ਗੱਲ ਵੀ ਮਿਲੇਗੀ। ਤੇ ਕਹਿੰਦੇ ਅਗਲਾ ਦਿਨ ਚੜ੍ਹਿਆ ਤਾਂ ਲੋਕ ਭਾਰੀ ਗਿਣਤੀ ਦੇ ਵਿੱਚ ਕਬੀਰ ਜੀ ਦੇ ਘਰ ਨੂੰ ਆਉਣ ਲੱਗੇ। ਜਦ ਕਬੀਰ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਕਿਸੇ ਨੇ ਗਲਤ ਅਫਵਾਹ ਫੈਲਾ ਦਿੱਤੀ ਹੈ, ਤਾਂ ਮਨ ਦੇ ਵਿੱਚ ਸੋਚਿਆ ਕਿ ਮਨਾ ਸਾਡੇ ਘਰ ਦੇ ਵਿੱਚ ਤਾਂ ਆਪਣੇ ਖਾਣ ਦੇ ਲਈ ਕੁਝ ਨਹੀਂ ਹੈ, ਤਾਂ ਅਸੀਂ ਇੰਨੇ ਜ਼ਿਆਦਾ ਲੋਕਾਂ ਦੀ ਸੇਵਾ ਕਿੰਜ ਕਰਾਂਗੇ। ਤਾਂ ਮਨ ਦੁਖੀ ਹੋਇਆ ਕਿ ਅੱਜ ਪਹਿਲਾ ਦਿਨ ਹੋਵੇਗਾ ਕਿ ਮੇਰੇ ਘਰ ਦੇ ਵਿੱਚੋਂ ਕੋਈ ਨਿਰਾਸ਼ ਹੋ ਕੇ ਜਾਵੇਗਾ। ਕਹਿੰਦੇ ਕਬੀਰ ਜੀ ਨੇ ਆਪਣੇ ਪਰਮ ਪਿਤਾ ਪਰਮਾਤਮਾ, ਆਪਣੇ ਮਾਲਕ ਦੇ ਅੱਗੇ ਅਰਦਾਸ ਬੇਨਤੀ ਕੀਤੀ ਕਿ ਅੱਜ ਮੇਰੇ ਕਰਕੇ ਕਈ ਮਨੁੱਖਾਂ ਦਾ ਦਿਲ ਦੁਖੀ ਹੋਣਾ ਹੈ, ਪਰਮਾਤਮਾ ਤੁਸੀਂ ਹੀ ਮੇਰੀ ਲਾਜ ਰੱਖਣੀ ਹੈ। ਤੇ ਕਹਿੰਦੇ ਮਨ ਦੇ ਵਿੱਚ ਇਹ ਸੋਚ ਕੇ ਕਬੀਰ ਇਕਾਂਤ ਜਗ੍ਹਾ ਵੱਲ ਚਲੇ ਗਏ ਤੇ ਜੰਗਲ ਦੇ ਵਿੱਚ ਚਲੇ ਗਏ।
ਕਿ ਅੱਜ ਮੇਰੇ ਕਰਕੇ ਮੇਰੇ ਘਰ ਦੇ ਵਿੱਚ ਕਈ ਲੋਕ ਦਿਲ ਟੁੱਟ ਜਾਣਾ ਹੈ। ਜਦੋਂ ਉਹਨਾਂ ਨੂੰ ਪ੍ਰਸ਼ਾਦਾ ਭੋਜਨ ਨਾ ਮਿਲਿਆ ਤੇ ਕਹਿੰਦੇ ਆਪਣੇ ਮਾਲਕ ਦੇ ਅੱਗੇ ਅਰਦਾਸ ਕਰਨ ਲੱਗੇ ਕਿ ਹੇ ਪਰਮਾਤਮਾ ਵਾਹਿਗੁਰੂ, ਹੁਣ ਤੁਸੀਂ ਹੀ ਰੱਖਿਆ ਕਰਨੀ ਹੈ, ਤੁਸੀਂ ਹੀ ਲਾਜ ਰੱਖਣੀ ਹੈ। ਤੇ ਫਿਰ ਕਹਿੰਦੇ ਜਦੋਂ ਸੱਚੇ ਮਨ ਦੇ ਨਾਲ ਅਰਦਾਸ ਕਰੀਏ ਤਾਂ ਭਰੋਸੇ ਵਾਲਿਆਂ ਦੀ ਅਰਦਾਸ ਬੇਨਤੀ ਝੱਟ ਪੂਰੀ ਹੁੰਦੀ ਹੈ। ਕਹਿੰਦੇ ਉਸ ਵੇਲੇ ਕਬੀਰ ਜੀ ਦੇ ਘਰ ਦੇ ਵਿੱਚ ਪਰਮਾਤਮਾ, ਜਿਸ ਨੂੰ ਕਬੀਰ ਜੀ ਹਰ ਰੋਜ਼ ਯਾਦ ਕਰਦੇ ਸੀ, ਉਹ ਪ੍ਰਤੱਖ ਵਰਤੇ ਤੇ ਘਰ ਦੇ ਵਿੱਚ ਆਏ ਤੇ ਘਰ ਦੇ ਵਿੱਚ ਆਏ ਹੋਏ ਜੀਆਂ ਨੂੰ ਭੋਜਨ ਪ੍ਰਸ਼ਾਦਾ ਵੀ ਛਕਾਇਆ ਅਤੇ ਕਾਫੀ ਸਾਰਾ ਦਾਨ ਪੁੰਨ ਵੀ ਕੀਤਾ। ਤੇ ਕਹਿੰਦੇ ਲੋਕ ਭੋਜਨ ਪ੍ਰਸ਼ਾਦਾ ਛਕ ਕੇ ਦਾਨ ਪੁੰਨ ਲੈ ਕੇ ਬੜੇ ਖੁਸ਼ ਹੋਏ ਅਤੇ ਕਬੀਰ ਜੀ ਦੀ ਹੋਰ ਬਹੁਤ ਵਡਿਆਈ ਕੀਤੀ। ਇਹ ਸਾਖੀ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਹੈ ਕਿਉਂਕਿ ਭਰੋਸੇ ਵਾਲਿਆਂ ਦੀ ਲਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਰੱਖਣੀ ਪੈਂਦੀ ਹੈ। ਬਾਬਾ ਨੰਦ ਸਿੰਘ ਜੀ ਸਾਨੂੰ ਅਕਸਰ ਇਹੀ ਗੱਲ ਸਮਝਾਉਂਦੇ ਸਨ ਕਿ ਜੇਕਰ ਆਪਾਂ ਨੇਮ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ, ਸਾਡਾ ਭਰੋਸਾ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ, ਪਰਮਾਤਮਾ ਦੇ ਉੱਤੇ ਭਰੋਸਾ ਪੱਕਾ ਹੋਣਾ ਚਾਹੀਦਾ ਹੈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਸਾਡੀ ਹਰ ਥਾਂ ਤੇ ਲਾਜ ਰੱਖਣੀ ਪੈਂਦੀ ਹੈ। ਜੋ ਮਨੁੱਖ ਵੀ ਆਪਣੀ ਡੋਰ ਸਤ ਸਤਿਗੁਰ ਸੱਚੇ ਪਾਤਸ਼ਾਹ ਜੀ ਉੱਤੇ ਛੱਡ ਦਿੰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਫਿਰ ਉਹਨਾਂ ਦੀ ਲਾਜ ਰੱਖਦੇ ਨੇ ਅਤੇ ਪਰਮਾਤਮਾ ਸਾਨੂੰ ਤੱਤੀ ਵਾ ਵੀ ਨਹੀਂ ਲੱਗਣ ਦਿੰਦੇ। ਲੱਖ ਯਤਨ ਕਰ ਲਵੇ ਤੇ ਬਦਨਾਮ ਕੋਈ ਭਾਵੇਂ ਲੱਖ ਯਤਨ ਕਰ ਲਵੇ ਬਦਨਾਮ ਕਰਨ ਦੀ, ਕੋਈ ਲੱਖ ਯਤਨ ਕਰ ਲਵੇ ਨੀਚਾ ਦਿਖਾਉਣ ਦੀ ਜਾਂ ਨੁਕਸਾਨ ਪਹੁੰਚਾਉਣ ਦੀ, ਤੱਤੀ ਵਾ ਵੀ ਨਹੀਂ ਲੱਗਣ ਦਿੰਦੇ ਵਾਹਿਗੁਰੂ ਅਕਾਲ ਪੁਰਖ ਜੀ। ਪਰ ਲੋੜ ਹੁੰਦੀ ਹੈ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸੇ ਦੀ। ਅੱਜ ਤੋਂ ਆਪਾਂ ਨੇ ਇਹ ਤਿੰਨ ਕੰਮ ਕਰਨੇ ਹਨ। ਇੱਕ ਤਾਂ ਨੇਮ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ, ਦੂਸਰਾ ਆਪਣੇ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਪੱਕਾ ਕਰਨਾ ਹੈ ਅਤੇ ਤੀਸਰਾ ਮਨ ਦੇ ਵਿੱਚ ਦੂਸਰਿਆਂ ਦੇ ਪ੍ਰਤੀ ਮਾੜਾ ਖਿਆਲ ਨਹੀਂ ਆਉਣ ਦੇਣਾ, ਕਿਉਂਕਿ ਜਦੋਂ ਆਪਾਂ ਕਿਸੇ ਦਾ ਮਾੜਾ ਸੋਚਦੇ ਹਾਂ ਤਾਂ ਆਪਣੇ ਨਾਲ ਮਾੜਾ ਆਪਣੇ ਆਪ ਹੀ ਹੋਣ ਲੱਗ ਜਾਂਦਾ ਹੈ। ਪਰ ਜਦੋਂ ਅਸੀਂ ਦੂਜਿਆਂ ਦਾ ਭਲਾ ਸੋਚਦੇ ਹਾਂ, ਆਪਣਾ ਭਲਾ ਮੰਗਣ ਦੀ ਲੋੜ ਨਹੀਂ ਪੈਂਦੀ। ਤਾਂ ਬਸ ਅੱਜ ਤੋਂ ਹੀ ਇਹ ਤਿੰਨ ਗੱਲਾਂ ਆਪਣੇ ਬੱਚਿਆਂ ਨੂੰ ਵੀ ਸਿਖਾਉਣੀਆਂ ਹਨ, ਉਹਨਾਂ ਨੂੰ ਵੀ ਇਹਨਾਂ ਤਿੰਨ ਗੱਲਾਂ ਦੀ ਸਿੱਖਿਆ ਦੇਣੀ ਹੈ। ਅਤੇ ਸਾਡੀ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਖੀ ਸੁਣਾਉਣ ਦਾ ਮਕਸਦ ਵੀ ਇਹੀ ਸੀ ਕਿ ਆਪਾਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਕਰ ਸਕੀਏ, ਦਿਲੋਂ ਉਹਨਾਂ ਨੂੰ ਯਾਦ ਕਰੀਏ, ਉਹਨਾਂ ਦੇ ਉੱਤੇ ਆਪਣਾ ਭਰੋਸਾ ਪੱਕਾ ਕਰੀਏ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਤਾਂ ਆਪਣਾ ਭਲਾ ਮੰਗਣ ਦੀ ਲੋੜ ਹੀ ਨਹੀਂ ਪੈਣੀ, ਆਪਣੀ ਚਿੰਤਾ ਕਰਨ ਦੀ ਲੋੜ ਨਹੀਂ ਪੈਣੀ।
ਜਿੰਨੀ ਆਪਾਂ ਚਿੰਤਾ ਕਰਦੇ ਹਾਂ, ਜੇਕਰ ਓਨਾ ਚਿੰਤਨ ਕਰੀਏ ਤਾਂ ਆਪਣਾ ਬੇੜਾ ਪਾਰ ਹੋ ਸਕਦਾ ਹੈ। ਕਿਉਂਕਿ ਜਦੋਂ ਕਬੀਰ ਜੀ ਦੇ ਉੱਤੇ ਇਹ ਔਖੀ ਘੜੀ ਆਈ, ਕਬੀਰ ਜੀ ਘਰ ਤੋਂ ਬਾਹਰ ਜ਼ਰੂਰ ਚਲੇ ਗਏ ਸੀ, ਪਰ ਘਰ ਤੋਂ ਬਾਹਰ ਜਾ ਕੇ ਉਹਨਾਂ ਨੇ ਫਿਕਰ ਚਿੰਤਾ ਨਹੀਂ ਕੀਤੀ। ਉਹਨਾਂ ਨੇ ਆਪਣੇ ਮਾਲਕ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ, ਮਾਲਕ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ, ਤਾਂ ਆਪੇ ਮਾਲਕ ਨੇ ਲਾਜ ਰੱਖ ਲੈਣੀ ਹੈ। ਆਪਣੀ ਜ਼ਿੰਦਗੀ ਦੇ ਵਿੱਚ ਵੀ ਅਸੀਂ ਇੰਝ ਹੀ ਕਰਨਾ ਹੈ, ਕਿਸੇ ਵੀ ਗੱਲ ਦੀ ਚਿੰਤਾ ਜਾਂ ਫਿਕਰ ਨਹੀਂ ਕਰਨੀ, ਮਾਲਕ ਦੇ ਉੱਤੇ ਭਰੋਸਾ ਕਰਨਾ ਹੈ, ਮਾਲਕ ਦੇ ਉੱਤੇ ਸਾਰੀਆਂ ਡੋਰਾਂ ਸੁੱਟ ਦੇਣੀਆਂ ਨੇ। ਜਦੋਂ ਆਪਾਂ ਸਾਰੀ ਗੱਲ ਪਰਮਾਤਮਾ ਦੇ ਉੱਤੇ ਸੁੱਟ ਦਿੰਦੇ ਹਾਂ ਤਾਂ ਉਹ ਬਹਾਨੇ ਆਪ ਬਣਾ ਦਿੰਦੇ ਨੇ। ਜਿਹੜੀ ਚੀਜ਼ ਸਾਨੂੰ ਚਾਹੀਦੀ ਹੈ, ਜੋ ਦਾਤ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹਾਂ, ਸਾਨੂੰ ਲੱਗਦਾ ਹੈ ਇਹ ਬੜੀ ਮੁਸ਼ਕਲ ਹੈ, ਸਾਡੇ ਤੱਕ ਕਿੰਜ ਪਹੁੰਚੇਗੀ। ਸਤਿਗੁਰ ਸੱਚੇ ਪਾਤਸ਼ਾਹ ਜੀ ਬਹਾਨੇ ਬਣਾ ਕੇ, ਕੋਈ ਨਾ ਕੋਈ ਵਿਉਂਤ ਬਣਾ ਕੇ ਉਹ ਚੀਜ਼ ਸਾਡੇ ਤੱਕ ਪਹੁੰਚਾ ਦਿੰਦੇ ਨੇ। ਸਾਨੂੰ ਲੋੜ ਹੈ ਬਸ ਭਰੋਸੇ ਦੀ। ਤੇ ਆਓ ਅੱਜ ਤੋਂ ਹੀ ਅਸੀਂ ਉਸ ਪਰਮਾਤਮਾ ਤੇ ਯਕੀਨ ਕਰਨਾ ਹੈ, ਪਰਮਾਤਮਾ ਦਾ ਸਿਮਰਨ ਕਰਨਾ ਹੈ, ਅੰਮ੍ਰਿਤ ਵੇਲੇ ਉੱਠਣਾ ਹੈ ਅਤੇ ਪੰਜ ਬਾਣੀਆਂ ਦਾ ਨਿਤਨੇਮ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।